ਮੈਂ doctor Swaran Prakash, chairman Sant Fateh Singh convent school, ਅੱਜ ਮੱਛੀ ਮਾਰਕੀਟ ਬਠਿੰਡਾ ਵਿਖੇ ਕੰਪਿਊਟਰ ਦਾ ਕੋਈ ਸਮਾਨ ਲੈਣ ਲਈ ਆਇਆ ਹੋਇਆ ਸੀ। ਆ ਇੱਥੇ ਮੈਂ ਮੱਛੀ ਮਾਰਕੀਟ ਦੇ ਵਿੱਚ ਖੜਾ ਹੋਇਆ, ਜਿੱਥੇ ਕਿਤੇ ਵੀ ਨੋ ਪਾਰਕਿੰਗ ਦਾ ਬੋਰਡ ਨਹੀਂ ਲੱਗਿਆ ਹੋਇਆ, ਤੇ ਇੱਥੇ ਇਹ ਤੁਸੀਂ ਦੇਖਦੇ ਹੋ ਕਿੰਨੀਆਂ ਗੱਡੀਆਂ ਇੱਥੇ ਇਹ ਖੜੀਆਂ ਨੇ, ਹੋਰ ਵੀ ਗੱਡੀਆਂ ਕਾਫੀ ਖੜੀਆਂ। ਬਿਨਾਂ ਕਿਸੇ ਸਾਈਨ ਦੇ ਇੱਥੇ ਮੇਰੀ ਗੱਡੀ ਪਾਰਕਿੰਗ ਵਾਲੇ ਟੋ ਕਰਕੇ ਲੈ ਗਏ ਨੇ, ਜਿਸ ਦੇ ਵਿੱਚ ਮੇਰਾ ਕੈਸ਼ ਵੀ ਪਿਆ ਹੋਇਆ ਸੀ। ਅਗਰ ਕਿਸੇ ਵੀ ਤਰ੍ਹਾਂ ਦਾ ਮੇਰਾ ਨੁਕਸਾਨ ਹੁੰਦਾ ਹੈ ਤਾਂ ਮੈਂ ਇਹਨਾਂ ਦੇ ਅਗੇਂਸਟ ਐਫ ਆਈ ਆਰ ਦਰਜ ਕਰਾਂਗਾ। ਆ ਪਾਰਕਿੰਗ ਏਰੀਆ ਹੈ, ਤੁਸੀਂ ਦੇਖੋ ਪਾਰਕਿੰਗ ਦੇ ਵਿੱਚੋਂ ਗੱਡੀਆਂ ਜਦੋਂ ਚੱਕੀਆਂ ਜਾ ਰਹੀਆਂ, ਉਹਦਾ ਮਤਲਬ ਇਹ ਹੈ ਵੀ ਇਹਨਾਂ ਨੇ ਪੂਰੀ ਲੁੱਟ ਮਚਾਈ ਹੋਈ ਹੈ, ਪੂਰੀ ਅੰਧੇਰਗਰਦੀ, ਗੁੰਡਾਗਰਦੀ ਇਹਨਾਂ ਨੇ ਕੀਤੀ ਹੋਈ ਹੈ। ਇੱਥੇ ਕਿਤੇ ਵੀ ਕਿਸੇ ਵੀ ਕਾਰਨਰ ਤੇ ਕੋਈ ਵੀ ਨੋ ਪਾਰਕਿੰਗ ਦਾ ਬੋਰਡ ਨਹੀਂ ਲੱਗਿਆ ਹੋਇਆ। ਚਾਰੇ ਪਾਸੇ ਮੈਂ ਤੁਹਾਨੂੰ ਕੈਮਰੇ ਦੇ ਨਾਲ ਦਿਖਾ ਰਿਹਾ, ਕਿਸੇ ਵੀ ਪਾਸੇ ਕੋਈ ਨੋ ਪਾਰਕਿੰਗ ਦਾ ਬੋਰਡ ਨਹੀਂ, ਔਰ ਬਕਾਇਦਾ ਇਹ ਮੁੱਦਤਾਂ ਤੋਂ ਬਣੀ ਹੋਈ ਪਾਰਕਿੰਗ ਹੈ। ਕੋਈ ਵੀ ਬੰਦਾ ਇੱਥੇ ਆ ਕੇ ਸ਼ਾਪਿੰਗ ਕਰਨ ਲਈ ਆਉਂਦਾ ਤਾਂ ਇਸ ਮਾਰਕੀਟ ਦੇ ਵਿੱਚ ਆਹੀ ਪਾਰਕਿੰਗ ਹੈ ਜਿੱਥੇ ਬੰਦਾ ਗੱਡੀ ਆਪਦੀ ਪਾਰਕ ਕਰਕੇ ਕੋਈ ਸਮਾਨ ਖਰੀਦਦਾ। ਪਰ ਅੱਜ ਇਹਨਾਂ ਨੇ ਹੱਦਾਂ ਹੀ ਟੱਪ ਟੱਪ ਗਏ ਨੇ ਪਾਰਕਿੰਗ ਵਾਲੇ, ਪੂਰੀ ਲੁੱਟ ਖਸੁੱਟ ਮਚਾਈ ਹੈ। ਇਹ ਕਹਿੰਦੇ ਅਸੀਂ ਪੈਸੇ ਦਿੱਤੇ ਹੋਏ ਹੈ ਮੰਤਰੀਆਂ ਨੂੰ, ਸਾਡਾ ਕੋਈ ਕੁਝ ਨਹੀਂ ਕਰ ਸਕਦਾ, ਤੁਸੀਂ ਜੋ ਕਰਨਾ ਕਰ ਲਓ, ਅਸੀਂ ਗੱਡੀਆਂ ਚੱਕਾਂਗੇ। ਪੂਰੀ ਲੁੱਟ ਮਚਾ ਕੇ ਇਹਨਾਂ ਨੇ ਇਸ ਇਲਾਕੇ 'ਚ ਮਚਾਈ ਹੋਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਲੁੱਟ ਤੋਂ ਆਮ ਜਨਤਾ ਨੂੰ ਬਚਾਇਆ ਜਾਵੇ। ਆਮ ਜਨਤਾ ਤੋਂ ਗੱਡੀਆਂ ਦੇ ਟੈਕਸਾਂ ਤੋਂ ਇਲਾਵਾ, ਪੁਲਿਸ ਪੁਲਿਸ ਦੀਆਂ ਪਲੰਟੀਆਂ ਤੋਂ ਇਲਾਵਾ ਆ ਹਰ ਤਰ੍ਹਾਂ ਦੀ ਪਲੰਟੀ ਇਹ ਪਾ ਕੇ ਜਨਤਾ ਦੀ ਲੁੱਟ ਕਰ ਰਹੇ ਨੇ। ਤਾਂ ਅਸੀਂ ਜਨਤਾ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਵਿਰੁੱਧ, ਇਸ ਸਰਕਾਰ ਦੇ ਵਿਰੁੱਧ ਸਾਨੂੰ ਫਤਵਾ ਪਾਉਣਾ ਚਾਹੀਦਾ ਕਿ ਇਹ ਇਹੋ ਜਿਹੀ ਲੁੱਟ ਬੰਦ ਕਰਨ, ਨਹੀਂ ਤਾਂ ਫਿਰ ਇੱਕ ਦਿਨ ਜਨਤਾ ਇਹਨਾਂ ਦੇ ਵਿਰੁੱਧ ਹੋ ਕੇ ਖੜੀ ਹੋਵੇਗੀ। ਤੇ ਅਗਰ ਇਹੋ ਜਿਹੀ ਲੁੱਟ ਇਹ ਲਗਾਤਾਰ ਮਚਾਉਂਦੇ ਰਹਿਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਮੰਤਰੀਆਂ ਦੀ ਜਿਹੜੀ ਹੈ ਜ਼ਮਾਨਤਾਂ ਜ਼ਬਤ ਹੋਣਗੀਆਂ। ਸਰਕਾਰ, ਪਬਲਿਕ ਇਹਨਾਂ ਦੇ ਵਿਰੁੱਧ ਪੂਰੇ ਤੌਰ ਤੇ ਹੋਈ ਵੀ ਹੈ। ਇਹ ਦੇਖੋ ਤੁਸੀਂ ਇਸ ਏਰੀਏ ਦੇ ਵਿੱਚ ਕਿੰਨੇ ਮੋਟਰਸਾਈਕਲਾਂ ਤੋਂ ਲੈ ਕੇ ਗੱਡੀਆਂ, ਆਟੋ ਰਿਕਸ਼ੇ ਸਾਰੇ ਪਾਰਕਿੰਗ ਹੋਏ ਵੇ ਨੇ, ਸਾਰੇ ਇਹ ਪਾਰਕਿੰਗ ਚੱਲ ਰਹੀ ਹੈ। ਬਟ ਇਹਨਾਂ ਨੇ ਸਾਡੀ ਗੱਡੀ ਚੱਕ ਕੇ ਇਹ ਪ੍ਰੂਫ ਕਰ ਦਿੱਤਾ ਹੈ ਕਿ ਅਸੀਂ ਤਾਂ ਲੁੱਟ ਮਚਾਵਾਂਗੇ, ਜਿਹੜਾ ਕੁਝ ਕਰਨਾ ਤੁਸੀਂ ਕਰ ਲਓ। ਮੇਰੀ ਗੱਡੀ ਦੇ ਵਿੱਚ ਮੇਰਾ ਕੈਸ਼ ਵੀ ਹੈ, ਅਗਰ ਮੇਰਾ ਕੈਸ਼ ਨਹੀਂ ਮਿਲਦਾ ਤਾਂ ਅਸੀਂ ਇਹਨਾਂ ਦੇ ਅਗੇਂਸਟ ਐਫ ਆਈ ਆਰ ਵੀ ਦਰਜ ਕਰਾਂਗੇ। ਤਾਂ ਮੈਂ ਇੱਥੋਂ ਦੇ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸ਼੍ਰੀ ਅ, ਮਹੇਸ਼ਵਰੀ ਜੀ ਨੂੰ ਵੀ ਬੇਨਤੀ ਕਰਦਾ, ਪਹਿਲਾਂ ਵੀ ਉਹ ਇਹਨਾਂ ਦੇ ਵਿਰੁੱਧ ਬਹੁਤ ਰੌਲਾ ਪਾ ਰਹੇ ਨੇ ਇਹਨਾਂ ਦੇ ਅਗੇਂਸਟ, ਤਾਂ ਕਿ ਇਹਨਾਂ ਦੀ ਲੁੱਟ ਬੰਦ ਕੀਤੀ ਜਾਵੇ, ਪਰ ਇਹ ਹੱਦਾਂ ਟੱਪਦੇ ਜਾ ਰਹੇ ਨੇ। ਮਹੇਸ਼ਵਰੀ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਵਿਰੁੱਧ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਸਰਕਾਰ ਦੀ ਇਹ ਲੁੱਟ ਤੋਂ ਅਸੀਂ ਬਚ ਸਕੀਏ। ਬਹੁਤ ਬਹੁਤ ਧੰਨਵਾਦ ਜੀ।